ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਪਾਤਸ਼ਾਹ, ਜਿਨ੍ਹਾਂ ਦੇ ਨਾਮ ਤੇ ਇਹ ਟਰਸਟ ਹੈ, ਉਹਨਾਂ ਤੋਂ ਪਹਿਲਾਂ ਆਪਾਂ ਚਲੇ ਜਾਈਏ ਤੀਜੇ ਪਾਤਸ਼ਾਹ ਗੁਰੂ ਅਮਰਦਾਸ। ਜਦੋਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਰਹਿੰਦੇ ਸੀ ਤੇ ਗੋਇੰਦਵਾਲ ਸਾਹਿਬ ਤੋਂ ਥੋੜੀ ਦੂਰ ਤੇ ਇੱਕ ਪਿੰਡ ਸੀ ਜਿਹਦਾ ਨਾਮ ਸੀ ਡੱਲਾ ਪਿੰਡ। ਉਹ ਡੱਲੇ ਪਿੰਡ ਦੇ ਵਿੱਚ ਬੜੇ ਪਿਆਰ ਵਾਲੇ ਸਿੱਖ ਸੀ। ਉਹਨਾਂ ਸਿੱਖਾਂ ਨੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ ਵੀ ਸਤਿਗੁਰੂ ਸਾਡੇ ਪਿੰਡ ਚੱਲੋ। ਗੁਰੂ ਅਮਰਦਾਸ ਜੀ ਉਸ ਪਿੰਡ ਦੇ ਵਿੱਚ ਗਏ, ਕੁਝ ਦਿਨ ਰਹੇ। ਇਤਿਹਾਸ ਦੱਸਦਾ ਵੀ 3 ਦਿਨ ਰਹੇ। ਤਿੰਨਾਂ ਦਿਨਾਂ ਬਾਅਦ ਜਦੋਂ ਗੁਰੂ ਅਮਰਦਾਸ ਵਾਪਸ ਗੋਇੰਦਵਾਲ ਸਾਹਿਬ ਆਉਣ ਲੱਗੇ ਤੇ ਡੱਲੇ ਪਿੰਡ ਦੀਆਂ ਸੰਗਤਾਂ ਇਕੱਠੀਆਂ ਹੋ ਗਈਆਂ। ਉਹਨਾਂ ਨੇ ਹੱਥ ਜੋੜ ਕੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ ਵੀ ਸਾਨੂੰ ਕੋਈ ਉਪਦੇਸ਼ ਦੇ ਕੇ ਜਾਓ, ਸਾਨੂੰ ਕੋਈ ਸਿੱਖਿਆ ਦੇ ਕੇ ਜਾਓ। ਤੇ ਗੁਰੂ ਅਮਰਦਾਸ ਜੀ ਨੇ ਜਿਹੜੀ ਉੱਥੇ ਸਿੱਖਿਆ ਦਿੱਤੀ ਬਾਕਮਾਲ ਸੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੇਰੇ ਸਿੱਖੋ, ਤੁਸੀਂ ਸਾਰੇ ਮੇਰੇ ਬੱਚੇ ਜੇ, ਤੁਸੀਂ ਮੇਰੇ ਬੱਚੇ ਜੇ। ਜਿਵੇਂ ਇੱਕ ਪਿਤਾ ਦੇ 3, 4, 10 ਵੀ ਪੁੱਤਰ ਹੁੰਦੇ ਸਨ। ਤੁਹਾਡੇ ਵਿੱਚੋਂ ਕਿਸੇ ਤੇ ਵੀ ਕੋਈ ਔਖਾ ਸਮਾਂ ਆ ਜਾਵੇ, ਤੁਸੀਂ ਸਾਰਿਆਂ ਨੇ ਉਸ ਦੀ ਮਦਦ ਕਰਨੀ ਹੈ। ਤੁਹਾਡੇ ਵਿੱਚੋਂ ਕੋਈ ਰੋਗੀ ਹੋ ਜਾਵੇ, ਤੁਸੀਂ ਸਾਰਿਆਂ ਰਲ ਕੇ ਉਹਦਾ ਇਲਾਜ ਕਰਾਉਣਾ ਹੈ। ਤੁਹਾਡੇ ਵਿੱਚੋਂ ਕਿਸੇ ਦੀ ਧੀ ਦਾ ਵਿਆਹ ਹੋਵੇ, ਤੁਸੀਂ ਸਾਰਿਆਂ ਨੇ ਆਪਣੀ ਧੀ ਸਮਝ ਕੇ ਉਹਦੀ ਧੀ ਦਾ ਵਿਆਹ ਕਰਨਾ। ਡੱਲੇ ਪਿੰਡ ਦੀਆਂ ਸੰਗਤਾਂ ਨੂੰ ਗੁਰੂ ਅਮਰਦਾਸ ਕਹਿੰਦੇ। ਸੰਗਤ ਨੇ ਹੱਥ ਜੋੜ ਲਏ, ਗੁਰੂ ਅਮਰਦਾਸ, ਅਸੀਂ ਮਾਇਆ ਦੇ ਨਾਲ ਵੀ ਮਦਦ ਕਰ ਸਕਦੇ ਹਾਂ, ਅਸੀਂ ਸਹਿਯੋਗ ਵੀ ਕਰ ਸਕਦੇ ਹਾਂ, ਅਸੀਂ ਵਿਆਹ ਦੇ ਵਿੱਚ ਵੀ ਸਹਿਯੋਗ ਕਰ ਦਿਆਂਗੇ, ਪਰ ਗੁਰੂ ਅਮਰਦਾਸ ਕੋਈ ਇਹੋ ਜਿਹਾ ਕਾਰਨ ਬਣ ਜਾਵੇ ਜਿੱਥੇ ਮਾਇਆ ਨਾਲ ਵੀ ਕੰਮ ਨਾ ਬਣਦਾ ਹੋਵੇ, ਉੱਥੇ ਫਿਰ ਕੀ ਕਰੀਏ? ਤੇ ਗੁਰੂ ਅਮਰਦਾਸ ਜੀ ਨੇ ਕਿਹਾ, ਸਿੱਖੋ, ਉੱਥੇ ਤੁਸੀਂ ਇਕੱਠੇ ਹੋ ਕੇ ਅਰਦਾਸ ਕਰਿਓ ਤੇ ਜਿਹੜਾ ਕਾਰਜ ਮਾਇਆ ਨਾਲ ਨਾ ਹੋ ਸਕੇਗਾ ਉਹ ਅਰਦਾਸ ਨਾਲ ਹੋ ਜਾਇਆ ਕਰੇਗਾ। ਹੁਣ ਇਹ ਜਿਹੜਾ ਸੰਦੇਸ਼ ਹੈ ਉਹ ਇਕੱਲੇ ਡੱਲੇ ਪਿੰਡ ਦੀਆਂ ਸੰਗਤਾਂ ਨੂੰ ਨਹੀਂ ਸੀ, ਉਹ ਸਮੁੱਚੇ ਸਿੱਖਾਂ ਨੂੰ ਸੀ ਵੀ ਸਿੱਖ ਨੇ ਹਰ ਇੱਕ ਦਾ ਦੁਖੀਏ ਦਰਦਮੰਦ ਦਾ ਸਹਾਈ ਹੋਣਾ ਹੈ। ਤੇ ਵੱਡੀ ਗੱਲ ਜਿਹੜੀ ਮੈਂ ਇੱਥੇ ਕਹਿ ਕੇ ਸਮਾਪਤੀ ਕਰਨੀ ਹੈ, ਜਿਹੜਾ ਇਹ ਵਾਤਾਵਰਣ ਦੇ ਪੱਧਰ ਤੇ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਅੱਜ ਤੋਂ ਤੁਸੀਂ 50-60 ਸਾਲ ਪਿੱਛੇ ਚਲੇ ਜਾਓ, 50-60 ਸਾਲ ਪਹਿਲਾਂ ਇੱਕ ਵੈਦ ਹੁੰਦਾ ਸੀ, ਇੱਕ ਵੈਦ, ਤੇ 15-15 ਪਿੰਡਾਂ ਦਾ ਇਲਾਜ ਕਰਦਾ ਸੀ। ਇੱਕ ਵੈਦ 15-15 ਪਿੰਡਾਂ ਦਾ ਇਲਾਜ ਕਰਦਾ ਸੀ। ਅਸੀਂ ਵਾਤਾਵਰਣ ਨੂੰ ਛੇੜਛਾੜ ਕੀਤੀ, ਪਿੰਡ ਪਿੰਡ ਡਾਕਟਰ ਆ ਗਏ। ਅਸੀਂ ਫਿਰ ਨਹੀਂ ਹਟੇ, ਅਸੀਂ ਫਿਰ ਵਾਤਾਵਰਣ ਨਾਲ ਖਿਲਵਾੜ ਕੀਤਾ, ਫਿਰ ਸਾਡੇ ਫੈਮਿਲੀ ਡਾਕਟਰ ਬਣ ਗਏ, ਫੈਮਿਲੀ ਡਾਕਟਰ। ਅਸੀਂ ਫਿਰ ਨਹੀਂ ਹਟੇ, ਅਸੀਂ ਫਿਰ ਵਾਤਾਵਰਣ ਨਾਲ ਖਿਲਵਾੜ ਕਰਦੇ ਗਏ। ਹਰ ਇੱਕ ਬੰਦੇ ਦਾ ਆਪੋ ਆਪਣਾ ਡਾਕਟਰ ਬਣ ਗਿਆ। ਤੇ ਅੱਜ ਹਾਲਾਤ ਇੱਥੇ ਪਹੁੰਚ ਗਏ ਜੇ, ਧਿਆਨ ਦਿਓ, ਇੱਕ ਬੰਦੇ ਦੇ ਪੰਜ ਪੰਜ ਡਾਕਟਰ ਜੇ। ਖਿਆਲ ਕਰਨਾ, ਕਦੇ 15 ਪਿੰਡਾਂ ਦਾ ਇਲਾਜ ਇੱਕ ਵੈਦ ਕਰਦਾ ਸੀ, ਅੱਜ ਪੰਜ ਪੰਜ ਡਾਕਟਰ ਇੱਕ ਬੰਦੇ ਦਾ ਇਲਾਜ ਕਰਦੇ ਪਏ ਨੇ। ਅੱਖਾਂ ਦਾ ਵੱਖਰਾ ਹੈ, ਕੰਨਾਂ ਦਾ ਵੱਖਰਾ ਹੈ, ਦੰਦਾਂ ਦਾ ਵੱਖਰਾ ਹੈ, ਹਾਰਟ ਦਾ ਵੱਖਰਾ ਹੈ, ਕਿਡਨੀਆਂ ਦਾ ਵੱਖਰਾ ਹੈ, ਹੱਡੀਆਂ ਦਾ ਵੱਖਰਾ ਹੈ, ਹਰ ਇੱਕ ਚੀਜ਼ ਦਾ ਡਾਕਟਰ ਵੱਖਰਾ ਹੋ ਗਿਆ ਹੈ। ਤੇ ਮੈਂ ਇਹ ਵੀ ਕਹਿਣਾ, ਜੇ ਹਾਲੇ ਆਪਾਂ ਨਾ ਸੁਚੇਤ ਹੋਏ ਤੇ ਸਾਡੇ 32 ਦੰਦਾਂ ਦੇ 32 ਡਾਕਟਰ ਬਣ ਜਾਣੇ ਜੇ। ਇੱਥੋਂ ਤੱਕ ਬਿਮਾਰੀਆਂ ਪਹੁੰਚਦੀਆਂ ਪਈਆਂ ਨੇ। ਅਸੀਂ ਵਾਤਾਵਰਣ ਨੂੰ ਜ਼ਰੂਰੀ ਨਹੀਂ ਸਮਝਦੇ ਪਏ। ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਨਸੈਪਟ ਦਿੱਤਾ ਸੀ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਕਨਸੈਪਟ ਨੂੰ ਭੁਲਾ ਕਰਕੇ ਆਪਾਂ ਵਾਤਾਵਰਣ ਨੂੰ ਦੂਸ਼ਿਤ ਪਏ ਕਰਦੇ ਹਾਂ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੈਲਫੇਅਰ ਟਰਸਟ, ਜਿਸ ਦੇ ਮੁਖੀ ਨੇ ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ। ਪਿੰਡ ਪਿੰਡ ਦਰਖਤ ਵੰਡੇ, ਪਿੰਡ ਪਿੰਡ ਦੇ ਵਿੱਚ ਜਾ ਕਰਕੇ ਲੋਕਾਂ ਨੂੰ ਹੌਕਾ ਦਿੱਤਾ ਵੀ ਤੁਸੀਂ ਲਾਉਣ ਨੂੰ ਥਾਂ ਦਿਓ, ਦਰਖਤ ਅਸੀਂ ਦਿਆਂਗੇ, ਪੇੜ ਅਸੀਂ ਦਿਆਂਗੇ। ਬਹੁਤ ਸੋਹਣਾ ਇਹ ਕਾਰਜ ਹੋ ਰਿਹਾ ਹੈ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਇਸ ਸੰਸਥਾ ਨੂੰ ਉਦਮ ਉਪਰਾਲਾ ਬਖਸ਼ਦੇ ਰਹਿਣ ਤੇ ਸਮਾਜ ਸੇਵਾ ਇਸੇ ਤਰ੍ਹਾਂ ਹੁੰਦੀ ਰਵੇ। ਤੇ ਮੈਂ ਇਸ